ਹਨ ਰੇ ਕਾਇਆ ਜੋ ਮਿੱਠਾ ਪਾਂਜੋ ਗੱਡੋ ਐ ਠਠੜਿਓ ਆਰੇ ਕਾਇਆ ਨੂੰ ਆਪਣਾ ਬੱਦੈ ਨੂੰ ਗਾਢੂ ਛੇ ਖਖੜੇ ਨੂੰ ਜਿਓ ਆਮ ਤਾਂ ਛੇ ਕੱਛੀ ਪਰ ਮੈਂ ਕਿਦੂ ਥੋੜੂ ਥੋੜੂ ਗੁਜਰਾਤੀ ਮੈਂ ਕਰੂ ਨਾ ਸਾਹਿਬ ਜੀ ਆਪਨੇ ਬਧਾਏ ਨੇ ਮਜ਼ਾ ਆਵੇ ਆਰੇ ਕਾਇਆ ਨੂੰ ਆਪਣਾ ਬੱਦੈ ਨੂੰ ਗਾਢੂ ਛੇ ਖਖੜੇ ਨੂੰ ਮਾਟੇ ਸੂ ਕੰਮ ਉਪਾੜ ਸੁਭਾ غرو گھڈو نے گاچوں سيليون بو وزن وارو گاڈو اگڙ گاچوں اڌاره وڈا وڈا ائ تا يار اوڪار اتلا ماٽے هو تو ڪنسو تو تو سو ڪم هو پاڙس بحر اي منڙا سو ڪم هو پاڙس بحر